ਤੇ ਹੰਕਾਰ ਪੈਦਾ ਹੋ ਜਾਂਦਾ। ਇਹ ਆਪਣੇ ਨਾਲ ਨਹੀਂ, ਇਹ ਵੱਡੇ ਵੱਡੇ ਸਿੱਧਨਾਥ ਜੋਗੀਆਂ ਦੇ ਨਾਲ ਵੀ ਹੋ ਚੁੱਕਿਆ। ਤੇ ਕਹਿੰਦੇ ਮੈਂ ਜਿਨ੍ਹਾਂ ਨੇ ਆਪਣੇ ਆਪ ਨੂੰ ਕਿਹਾ ਨਾ ਵੀ ਅਸੀਂ ਬੜੇ ਤਿਆਗੀ ਵੈਰਾਗੀ ਆ, ਨਾ ਬਈ ਆਪਾਂ ਨਹੀਂ ਘਰ ਪਰਿਵਾਰ ਨਹੀਂ ਨੂੰ ਮੁੱਕਰਦੇ। ਤੇ ਕਹਿੰਦੇ ਸਹਿ ਸੁਭਾਏ ਪੁੱਛਿਆ ਉਹਨਾਂ ਦੇ ਟੋਲੇ ਵਿੱਚ ਖਲੋ ਕੇ ਵੀ ਕਿਹਨੂੰ ਕਿੰਨੇ ਸਾਲ ਹੋ ਗਏ, ਤੇ ਸਭ ਉਂਗਲਾਂ ਤੇ ਗਿਣੀ ਫਿਰਦੇ ਸੀ, ਸਾਨੂੰ ਇੰਨੇ ਸਾਲ, ਇੰਨੇ ਮਹੀਨੇ, ਇੰਨੇ ਦਿਨ ਹੋ ਗਏ ਆ। ਤੇ ਬਾਪੂ ਕਹਿੰਦੇ ਵੀ ਗੁਰਮੁਖਾ ਇਹ ਸੌਖਾ ਨਹੀਂ ਕਾਰਜ। ਕਬੀਰ ਧੰਨ ਬਾਪੂ ਕਬੀਰ ਸਾਹਿਬ ਆਪਣੀ ਰਸਨਾ ਤੋਂ ਫਰਮਾਉਂਦੇ ਆ, ਕਹਿੰਦੇ ਦੇਖੋ ਸੰਸਾਰ ਦਾ ਹਾਲ, ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਇਸ ਮਾਨ ਨੇ ਵੱਡੇ ਵੱਡੇ ਮੁਨੀਸ਼ਰਾਂ ਨੂੰ, ਵੱਡੇ ਵੱਡੇ ਗੁਰਮੁਖ ਸਿੱਧਨਾਥਾਂ ਨੂੰ ਆਪਣੇ ਵਸ ਵਿੱਚ ਕਰਕੇ ਖਾ ਲਿਆ। ਧਰਮ ਦਾ ਕਰਮ ਵੀ ਕਰਦੇ ਪਰ ਗੁਰਮੁਖੋ ਹੰਕਾਰ ਵੀ ਕਰਦੇ, ਤੇ ਬਾਪੂ ਕਹਿੰਦਾ ਇਹ ਨਿਸ਼ਫਲ ਹੋ ਗਿਆ। ਇਸ ਕਰਕੇ ਆਪਾਂ ਇਸ ਮਾਇਆ ਮੋਹ ਦੇ ਜਾਲ 'ਚ ਨਹੀਂ ਫਸਣਾ ਵੀ ਇੰਨਾ ਜਪ ਤਪ ਕਰਤਾ, ਇੰਨਾ ਆ ਹੋ ਗਿਆ। ਆਪਾਂ ਕੇਵਲ ਔਰ ਕੇਵਲ ਉਹਦੇ ਸ਼ੁਕਰ ਵਿੱਚ ਰਹਿਣਾ ਹੈ। ਮਾਲਕ ਜੀ, ਮੈਨੂੰ ਕੋਈ ਨਹੀਂ ਪਤਾ ਕਿਹੜਾ ਜਾਪ ਆ, ਕਿਹੜਾ ਤਪ ਆ, ਕਿਵੇਂ ਇੰਦਰੀਆਂ ਨੂੰ ਸਾਧਿਆ ਜਾਂਦਾ। ਮੈਂ ਇਹੋ ਜਿਹਾ ਕੋਈ ਵੀ ਧਰਮ ਦਾ ਕਰਮ ਨਹੀਂ ਕੀਤਾ, ਜਿਸ ਕਰਕੇ ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਸਾਧ ਦਾ ਅਰਥ ਇੱਥੇ ਗੁਰੂ। ਮਾਲਕ ਜੀ, ਨਾ ਹੀ ਮੈਂ ਗੁਰੂ ਕੀ ਸੇਵਾ ਵਿੱਚ ਲੱਗਿਆ, ਮੈਨੂੰ ਪਤਾ ਹੀ ਨਹੀਂ ਹੈ ਗੁਰੂ ਕੀ ਸੇਵਾ ਹੈ ਕੀ ਆ। ਗੁਰਮੁਖੋ, ਸਾਡੇ ਸਤਿਗੁਰਾਂ ਨੇ ਫਿਰ ਸਾਨੂੰ ਬੜਾ ਸੁਖਾਲਾ ਜਿਹਾ ਕਰਕੇ ਦਿੱਤਾ। ਸਭ ਤੋਂ ਪਹਿਲੇ ਨੰਬਰ ਤੇ ਬਾਪੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਉਂਦੇ ਆ ਵੀ ਗੁਰਮੁਖਾ ਕਿਰਤ ਕਰੀ, ਕਿਰਤ ਧਰਮ ਦੀ ਹੋਣੀ ਚਾਹੀਦੀ ਆ। ਫਿਰ ਦੂਸਰੇ ਨੰਬਰ ਤੇ ਬਾਪੂ ਨੇ ਆਪਣੀ ਰਸਨਾ ਤੋਂ ਸਾਨੂੰ ਫਰਮਾਇਆ ਵੀ ਗੁਰਮੁਖੋ, ਜੋ ਤੁਸੀਂ ਕਿਰਤ ਕੀਤੀ ਫਿਰ ਵੰਡ ਛਕਣੀ, ਫਿਰ ਉਹਦੇ ਵਿੱਚੋਂ ਵੰਡ ਕੇ ਛਕ ਲਿਓ। ਦੋ ਕਰਮੇ ਕਰ ਲਵੋਗੇ ਤੇ ਤੀਸਰਾ ਕਰਮ ਮਾਲਕ ਤੁਹਾਡੀ ਝੋਲੀ ਵਿੱਚ ਖੁਦ ਬ ਖੁਦ ਬਖਸ਼ਿਸ਼ ਕਰ ਦੂ, ਨਾਮ ਜਪੋ।